ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਧਾਮੀ ਸਾਹਿਬ ਸਵੇਰੇ ਮੁੜ ਕੇ ਆਪਣੀ ਪ੍ਰਧਾਨਗੀ ਸੰਭਾਲ ਰਹੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸਾਰੇ ਵਰਤਾਰੇ 'ਚ ਜਦੋਂ ਅਸਤੀਫਾ ਦਿੱਤਾ, ਉਸ ਅਸਤੀਫੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ। ਪਹਿਲਾਂ ਤਾਂ ਪੈਂਡਿੰਗ ਰੱਖਿਆ ਦੋ ਬੈਠਕਾਂ 'ਚ, ਉਹਨਾਂ ਨੂੰ ਨਾ ਰੱਦ ਕੀਤਾ ਤੇ ਨਾ ਪ੍ਰਵਾਨ ਕੀਤਾ। ਤੇ ਪਰ ਉਸ ਸਭ ਦੇ ਦਰਮਿਆਨ ਕੀ ਸ਼੍ਰੋਮਣੀ ਕਮੇਟੀ ਮੈਂਬਰ, ਕੀ ਅਕਾਲੀ ਦਲ ਦੇ ਲੀਡਰ, ਕੀ ਸਿੰਘ ਸਾਹਿਬਾਨ, ਸਾਰੇ ਲੀਡਰ ਘਰਾਂ ਤੱਕ ਮਨਾਉਣ ਤੱਕ ਗਏ। ਇੱਥੋਂ ਤੱਕ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਮਨਾਇਆ ਵੀ ਧਾਮੀ ਨਹੀਂ ਮੰਨੇ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਮਨਾਇਆ ਵੀ ਧਾਮੀ ਸਾਹਿਬ ਨਹੀਂ ਮੰਨੇ। ਫਿਰ ਅੰਤਰਿਮ ਕਮੇਟੀ ਨੇ ਉਹਨਾਂ ਦਾ ਅਸਤੀਫਾ ਜਿਸ ਦਿਨ ਪ੍ਰਵਾਨ ਨਹੀਂ ਕੀਤਾ, ਅਪਰਵਾਨ ਕਰਨ ਤੋਂ ਬਾਅਦ ਉਦਣ ਸੀਗਾ ਕਿ ਇਹਦਾ ਮਤਲਬ ਸਕ੍ਰਿਪਟਡ ਹੈ, ਹੁਣ ਤੈਅ ਹੈ ਤੇ ਇਸ ਲਈ ਉਹਨਾਂ ਨੇ ਮੰਨ ਜਾਣਾ। ਪਰ ਅੰਤਰਿਮ ਕਮੇਟੀ ਜਦੋਂ ਮਨਾਉਣ ਗਈ ਤਦ ਵੀ ਧਾਮੀ ਸਾਹਿਬ ਨਹੀਂ ਮੰਨੇ। ਫਿਰ ਆਖਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਕੋਲ ਨਾ ਅਕਾਲੀ ਦਲ ਦਾ ਕੋਈ ਅਹੁਦਾ ਨਾ ਕੋਈ ਹੈ, ਪਰ ਬੌਸ is boss, ਸੋ ਉਸ ਦਿਨ ਸਪਸ਼ਟ ਹੋਇਆ ਕਿ ਬੌਸ ਕੌਣ ਹੈ ਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਮਨਾਇਆ ਧਾਮੀ ਜੀ ਹੋਰੀਂ ਮੰਨ ਗਏ। ਹੁਣ ਸਵੇਰ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨਗੀ ਸੰਭਾਲਣ ਜਾ ਰਹੇ ਨੇ। ਹਾਂ, ਸੰਭਾਲਣਗੇ ਉਹ ਬੜੀ ਸਾਦਗੀ ਨਾਲ, ਨਾ ਕੋਈ ਲੌ ਲਸ਼ਕਰ, ਨਾ ਕੋਈ ਢੋਲ ਧਮੱਕਾ, ਨਾ ਕੋਈ ਦਿਖਾਵਾ, ਨਾ ਕੋਈ ਪ੍ਰਗਟਾਵਾ, ਨਾ ਕੋਈ ਇਕੱਠ। ਚੁੱਪ ਕਰਕੇ ਵਾਪਸ ਆ ਕੇ ਆਪਣੀ ਸੇਵਾ ਸੰਭਾਲਣੀ। ਕਹਿੰਦੇ ਸਿੱਧੇ ਆ ਕੇ ਦਫ਼ਤਰ ਬੈਠਣਗੇ, ਕੰਮ ਕਾਰ ਦੇਖਣਗੇ, ਕਿਉਂਕਿ ਬਜਟ ਮੂਹਰੇ ਪਿਆ। ਵੈਸੇ ਤਾਂ ਉਹਨਾਂ ਦੇ ਘਰੇ ਜਾਂਦੀਆਂ ਰਹੀਆਂ ਫਾਈਲਾਂ, ਘਰੋਂ ਸਾਰਾ ਕੁਝ ਦਰੁਸਤ ਹੋ ਕੇ ਆਉਂਦਾ ਰਿਹਾ, ਉਹ ਘਰੋਂ ਹੀ ਕੰਮ ਕਾਰ ਇਹਨਾਂ ਦਾ ਕਰਦੇ ਰਹੇ ਨੇ ਉਸ ਸਮੇਂ ਦੌਰਾਨ ਵੀ। ਪਹਿਲਾਂ ਇਸ ਗੱਲ ਲਈ ਮਨਾ ਲਿਆ ਸੀ ਕਿ ਘੱਟੋ ਘੱਟ ਬਜਟ ਤਾਂ ਕਢਾ ਦਿਓ ਜੀ ਸਾਡਾ। ਉਹ ਕਹਿੰਦੇ ਸੀ ਮੈਂ ਆਉਣਾ ਨਹੀਂ, ਕਿਉਂਕਿ ਦਸਤਖਤ ਉਹਨਾਂ ਦੇ ਹੋਣੇ ਸੀ ਸਾਰਾ ਕੁਝ, ਇਸ ਲਈ ਕੰਮ ਘਰੇ ਹੁੰਦਾ ਰਿਹਾ। ਪਰ ਹੁਣ ਉਹ ਸਵੇਰੇ ਸੇਵਾ ਸੰਭਾਲ ਰਹੇ ਨੇ ਪ੍ਰਧਾਨਗੀ ਦੀ ਦੁਬਾਰਾ। ਤੇ ਜਿਸ ਦਿਨ ਸੁਖਬੀਰ ਬਾਦਲ ਦੇ ਮਨਾਇਆ ਮੰਨੇ ਸੀ, ਉਸ ਦਿਨ ਸਵਾਲ ਸੀ ਕਿ ਫਿਰ ਕਿਹੜੇ ਫੈਸਲੇ ਹੋਏ, ਕੀ ਕੋਈ ਸਿਧਾਂਤ, ਕੀ ਸੱਤ ਮੈਂਬਰੀ, ਕੀ ਸੱਤ ਮੈਂਬਰੀ 'ਚ ਵੀ ਨਾਲ ਵਾਪਸੀ ਹੋਏਗੀ, ਕੀ ਜਥੇਦਾਰਾਂ ਦੀ ਵੀ ਵਾਪਸੀ ਹੋਏਗੀ? ਨਹੀਂ ਜਨਾਬ, ਸੱਤ ਮੈਂਬਰੀ ਕਮੇਟੀ ਚੋਂ ਵੀ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਫਿਲਹਾਲ ਬਾਹਰ ਰਹਿਣਗੇ, ਕਿਉਂਕਿ ਪੰਜ ਮੈਂਬਰੀ ਕਮੇਟੀ ਅਗਾਂਹ ਵੱਧ ਗਈ ਹੈ, ਉਹਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਇਸ ਲਈ ਧਾਮੀ ਸਾਹਿਬ ਕਹਿਣਗੇ ਮੈਂ ਕੰਮ ਨਹੀਂ ਉਹਨਾਂ ਦਾ ਡਿਸਟਰਬ ਕਰਨਾ ਜੀ, ਜੋ ਕਰਨਾ ਕਰਨ, ਮੇਰੀਆਂ ਉਹਨਾਂ ਨੂੰ ਸ਼ੁਭ ਇੱਛਾਵਾਂ ਹੈ ਨਾ, ਤੇ ਉਹ ਪਰਾਂ ਹੋ ਜਾਣਗੇ। ਫੇਰ ਸੰਗਤ ਕਿਵੇਂ ਲਏਗੀ, ਕੌਮ 'ਚ ਕਿਵੇਂ ਸੁਨੇਹਾ ਜਾਏਗਾ ਕਿ ਤੁਸੀਂ ਕਿਉਂ ਛੱਡ ਕੇ ਭੱਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ, ਇਹ ਸਵਾਲ ਖੜ੍ਹਾ ਹੈ। ਦੂਸਰੇ ਪਾਸੇ ਜਿਹੜਾ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਵਾਲਾ ਮਸਲਾ ਹੈ, ਜਿਹਦੇ ਉੱਤੇ ਪੰਥਕ ਇਕੱਠ ਵੀ ਕੀਤਾ ਬਾਬਾ ਹਰਨਾਮ ਸਿੰਘ ਧੂਮਾ ਨੇ, ਨਿਹੰਗ ਜਥੇਬੰਦੀਆਂ ਵੀ ਨਾਰਾਜ਼ ਨੇ, ਉਹ ਕਹਿ ਰਹੇ ਨੇ ਕਿ ਜੀ ਅਸੀਂ ਉਸ ਦਿਨ ਵੱਡਾ ਇਕੱਠ ਕਰਾਂਗੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ, ਜਿਸ ਦਿਨ ਬਜਟ ਪੇਸ਼ ਕੀਤਾ ਜਾਣਾ ਅਠਾਈ ਮਾਰਚ ਨੂੰ, ਉਸ ਦਿਨ ਸਾਡੀ ਸਾਰੀ ਇਕੱਠ ਹੋਊਗੀ, ਉਸ ਦਿਨ ਦੇਖਾਂਗੇ ਜੀ। ਉਹਦੇ ਨੂੰ ਵੀ ਲੈ ਕੇ ਕਿਵੇਂ ਮਾਮਲਾ ਸੁਲਝਾਉਣਾ ਹੈ, ਕਿਵੇਂ ਟੈਕਲ ਕਰਨਾ, ਇਹ ਵੀ ਜ਼ਿੰਮੇਵਾਰੀ ਧਾਮੀ ਜੀ ਨੂੰ ਦਿੱਤੀ ਗਈ ਹੈ। ਪਰ ਖਬਰ ਇਹ ਹੈ ਜਨਾਬ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਵੇਂ ਜਥੇਦਾਰ ਮਿਲਣਗੇ, ਪਰ ਮਿਲਣਗੇ ਧਾਮੀ ਜੀ ਦੀ ਪਸੰਦ ਦੇ, ਧਾਮੀ ਜੀ ਦੀ ਇੱਛਾ ਦੇ। ਇਸੇ ਤਰ੍ਹਾਂ ਬਾਬਾ ਟੇਕ ਸਿੰਘ ਧਨੌਲਾ ਜੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਐਲਾਨ ਦਿੱਤਾ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਹੀ, ਉਹਨਾਂ ਨੂੰ ਜਥੇਦਾਰੀ ਨਹੀਂ ਮਿਲ ਰਹੀ। ਉਹਨਾਂ ਦੀ ਥਾਂ ਦੇ ਉੱਤੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਵੀ ਨਵੇਂ ਜਥੇਦਾਰ ਮਿਲਣਗੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਪੰਜ ਮੈਂਬਰੀ ਕਮੇਟੀ ਤੋਂ ਪਰਚੀ ਕਟਾ ਚੁੱਕੇ ਨੇ, ਉਹ ਹੁਣ ਰਾਜਨੀਤਿਕ ਪਿੜ ਵੱਲ ਵੱਧ ਗਏ ਨੇ। ਜਥੇਦਾਰ ਗਿਆਨੀ ਰਘੁਵੀਰ ਸਿੰਘ ਦੇ ਅਸਾਰ ਸੀਗੇ ਜਾਂ ਕਹੀਏ ਅਜੇ ਵੀ ਹੈ ਕਿ ਕੀ ਅਜਿਹਾ ਕੁਝ ਹੋ ਸਕਦਾ ਕਿ ਉਹਨਾਂ ਨੂੰ ਦੁਬਾਰਾ ਜਥੇਦਾਰ ਲਾ ਦਿੱਤਾ ਜਾਵੇ, ਕਿਉਂਕਿ ਉਹ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਨੇ। ਪਰ ਜਿਸ ਤਰ੍ਹਾਂ ਉਹਨਾਂ ਦੇ ਨੂੰ ਬਰੈਕਟਾਂ 'ਚ ਪਾ ਪਾ ਕੇ ਕਿਹਾ ਕਿ ਜੀ ਇਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ, ਸਮਝ ਨਹੀਂ ਸੀ ਜੀ, ਹੈ ਨਾ, ਤੇ ਇਸ ਤਰ੍ਹਾਂ ਜੀ ਇਹ ਬਿਨਾਂ ਦੱਸੇ ਚਲੇ ਜਾਂਦੇ ਨੇ, ਉਹ ਸਾਰੇ ਸਵਾਲ ਇਹ ਚੰਗਾ ਨਹੀਂ ਲੱਗਦਾ ਕਿ ਜਿਹੜੇ ਇਸ ਸਮੇਂ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਹੋਣ ਔਰ ਕੌਮ ਦੇ ਜਥੇਦਾਰ ਰਹੇ ਹੋਣ, ਤੁਸੀਂ ਉਹਨਾਂ ਤੇ ਅਜਿਹੇ ਸਵਾਲ ਖੜ੍ਹੇ ਕਰੋ। ਅਜਿਹੇ 'ਚ ਉਹਨਾਂ ਦੀ ਵਾਪਸੀ ਦੇ ਅਸਾਰ ਬਹੁਤ ਮੱਧਮ ਨੇ। ਪਰ ਜੋ ਖਬਰ ਮਿਲ ਰਹੀ ਹੈ, ਜੋ ਜਾਣਕਾਰੀ ਮਿਲ ਰਹੀ ਹੈ, ਉਹਦੇ ਅਨੁਸਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਵਜੋਂ ਸੇਵਾ ਨਿਭਾਉਂਦੇ ਰਹਿਣਗੇ, ਉਹਨਾਂ ਨੂੰ ਉੱਥੋਂ ਦੀ ਸੇਵਾ ਮਿਲੇਗੀ। ਪਰ ਜਿਹੜਾ ਕਾਰਜਕਾਰੀ ਤੌਰ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਲਾਇਆ ਸੀ, ਉੱਥੇ ਧਾਮੀ ਸਾਹਿਬ ਨਵੇਂ ਪੰਥਕ ਔਰ ਪ੍ਰਮਾਣਿਤ ਚਿਹਰੇ ਨੂੰ ਕਹਿੰਦੇ ਲਿਆਉਣਗੇ ਜਿਹੜਾ ਕੌਮ ਪ੍ਰਵਾਨ ਕਰ ਲਵੇ। ਹੁਣ ਦੇਖਦੇ ਆ ਜੀ, ਕਈ ਚਿਹਰਿਆਂ ਦੇ ਬਾਰੇ ਗੱਲ ਤੁਰੀ ਹੈ, ਸੋ ਇਸ ਲਈ ਜਿਹੜਾ ਸਪਸ਼ਟ ਨਹੀਂ ਹੈ ਮੈਂ ਤਾਂ ਉਹ ਨਾਂ ਨਹੀਂ ਅਜੇ ਲੈ ਰਿਹਾ, ਹੈ ਨਾ। ਪਰ ਇਹ ਗੱਲ ਨਿਕਲ ਆਈ ਹੈ ਕਿ ਲਗਭਗ ਇਹ ਤੈਅ ਹੋ ਗਿਆ ਕਿ ਆਉਂਦੇ ਦਿਨਾਂ 'ਚ ਤੁਹਾਨੂੰ ਉਸ ਦਾ ਬਜਟ ਇਜਲਾਸ 'ਚ ਇਹ ਹੋ ਜਾਵੇ ਕਿ ਇਹ ਸਿੰਘ ਸਾਹਿਬ ਲਾਏ ਜਾਂਦੇ ਨੇ। ਤੇ ਇਸੇ ਤਰ੍ਹਾਂ ਬਾਬਾ ਟੇਕ ਸਿੰਘ ਧਨੌਲਾ ਨੂੰ ਐਲਾਨ ਕੇ ਵੀ ਹੁਣ ਜਥੇਦਾਰੀ ਨਹੀਂ ਮਿਲ ਰਹੀ ਦਮਦਮਾ ਸਾਹਿਬ ਦੀ, ਉੱਥੇ ਵੀ ਨਵੇਂ ਜਥੇਦਾਰ ਹੋਣਗੇ। ਇਸ ਲਈ ਇਹ ਪਹਿਲੂ ਗੌਰ ਫਰਮਾਉਣ ਜੋਗੇ ਸੀ, ਆਪਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।